ਹਾਂਜੀ ਬਾਈ ਜੀ।
ਆਪਣੇ ਨਾਲ ਬਾਈ ਜੱਗੀ ਖੜੇ ਆ, ਆਪਣੀ ਮੰਡੀ ਦੇ ਦਲਾਲ ਹੁੰਦੇ ਆ, ਬਹੁਤ ਵਧੀਆ ਜਾਇਜ਼ ਭਾਅ ਦੇ ਵਿੱਚ ਸੌਦੇ ਕਰਾਉਂਦੇ ਆ। ਬਾਈ ਬੱਬੂ ਖੜੇ ਆ, ਬਹੁਤ ਵਧੀਆ ਮਾਲ ਲੈ ਕੇ ਪਹੁੰਚਦੇ ਆ। ਆਪਣਾ ਬਾਈ ਸੇਵਕ ਪ੍ਰਧਾਨ, ਬਲਾਕ ਪ੍ਰਧਾਨ ਹਲਕਾ ਗਿੱਦੜਬਾਹਾ ਦੇ ਖੜੇ ਆ ਆਮ ਆਦਮੀ ਪਾਰਟੀ ਦੇ। ਬਾਈ ਕਾਲਾ ਮੇਰਾ ਵੱਡਾ ਭਰਾ ਇਹ ਖੜਾ ਗਾ, ਬਹੁਤ ਸਹਿਯੋਗ ਆ ਮੈਨੂੰ ਮੰਡੀ ਦੇ ਵਿੱਚ, ਜਾਣੀ ਕਿ ਸਮਝ ਲਓ ਮੇਰੇ ਪਿਓ ਵਰਗਾ ਬਾਈ ਕਾਲਾ, ਠੀਕ ਆ।
ਠੀਕ ਹੈ।
ਤੇ ਬਾਈ ਲੱਖੂ ਖੜੇ ਆ, ਇਹਨਾਂ ਦਾ ਬਹੁਤ ਸਹਿਯੋਗ ਆ ਆਪਣੇ ਕੋਲ ਤੇ ਬਹੁਤ ਬਹੁਤ ਧੰਨਵਾਦ ਵੀਰਾਂ ਦਾ ਜਿਹੜੇ ਆਪਣੇ ਨਿੱਕੇ ਜਿਹੇ ਸੱਦੇ ਤੇ ਅੱਜ ਆਪਾਂ ਛੋਟੀ ਜਿਹੀ ਪਾਰਟੀ ਰੱਖੀ ਸੀ ਇੱਕ, ਜਿਹੜੇ ਭਰਾ ਸਾਰੇ ਪਹੁੰਚੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ। ਤੇ ਸੂਰੇ ਵਾਲਾ ਬੱਕਰਾ ਮੰਡੀ ਤੇ ਬਾਈ ਵੱਧ ਤੋਂ ਵੱਧ ਵਪਾਰੀ ਵੀਰ ਤੇ ਬੱਕਰੀ ਪਾਲਕ ਵੀਰ, ਜਿੰਨੇ ਵੀ ਆਪਣੇ ਵਪਾਰੀ ਵੀਰ ਆ ਕੋਈ ਬਾਈ ਭਰਾ ਵੱਧ ਤੋਂ ਵੱਧ ਪਹੁੰਚਿਆ ਕਰੋ। ਬਹੁਤ ਵਧੀਆ ਪ੍ਰਬੰਧ ਹੁੰਦੇ ਆ ਸੂਰੇ ਵਾਲਾ ਬੱਕਰਾ ਮੰਡੀ ਤੇ। ਜਿਵੇਂ ਆਪਾਂ ਕਹਿ ਲਈਏ ਵੀ ਆਰਓ ਵਾਲਾ ਪਾਣੀ ਹੁੰਦਾ ਆਪਣਾ ਬੱਕਰੀ ਮਾਲਕ ਦੇ ਵਪਾਰੀ ਵੀਰਾਂ ਦੇ ਪੀਣ ਵਾਸਤੇ, ਬੱਕਰੀਆਂ ਦੇ ਪੀਣ ਵਾਸਤੇ ਵਧੀਆ ਨਹਿਰੀ ਪਾਣੀ ਹੁੰਦਾ ਗਾ, ਲੰਗਰ ਪ੍ਰਸ਼ਾਦੇ ਦਾ ਲੰਗਰ ਖੁੱਲ੍ਹਾ ਚੱਲਦਾ ਗਾ। ਤੇ ਯਾਨੀ ਕਿ ਕਿਸੇ ਗੱਲ ਦੀ ਆਪਾਂ ਕਹਿ ਲਈਏ ਕਿਸੇ ਗੱਲ ਦੀ ਕੋਈ ਕਮੀ ਨਹੀਂ ਹੁੰਦੀ ਗੀ। ਵੱਧ ਤੋਂ ਵੱਧ ਵਪਾਰੀ ਵੀਰ ਸੂਰੇ ਵਾਲਾ ਬੱਕਰਾ ਮੰਡੀ ਤੇ ਪਹੁੰਚੋ, ਲੰਗਰ ਪਾਣੀ ਦਾ, ਚਾਹ ਪਾਣੀ ਦਾ, ਬੱਕਰੀਆਂ ਦੇ ਪੀਣ ਵਾਸਤੇ ਪਾਣੀ ਦਾ ਅਤੇ ਛਾਂ ਦਾ ਪ੍ਰਬੰਧ ਸਾਡਾ ਫੁੱਲ ਹੁੰਦਾ। ਮੰਨ ਲਓ ਕੋਈ ਵਪਾਰੀ ਵੀਰ ਬਾਹਰੋਂ ਆਉਂਦਾ, ਕੋਈ ਜ਼ਿਆਦਾ ਮਾਲ ਖਰੀਦਦਾ, ਜੇ ਕੋਈ ਉਹਨੂੰ ਟਰਾਂਸਪੋਰਟ ਦੇ ਵਿੱਚ ਦਿੱਕਤ ਆਉਂਦੀ ਆ ਤਾਂ ਬਾਈ ਅਸੀਂ ਬੈਠੇ ਆ, ਜਿੰਨਾ ਚਿਰ ਉਹਦੇ ਘਰੇ ਮਾਲ ਨਹੀਂ ਪਹੁੰਚਦਾ ਓਨਾ ਚਿਰ ਜ਼ਿੰਮੇਵਾਰੀ ਸਾਡੀ ਹੁੰਦੀ ਆ। ਤੇ ਬਹੁਤ ਬਹੁਤ ਧੰਨਵਾਦ ਬਾਈ Shonki Pb 30 ਤੇ ਆਪਣਾ ਕਿੱਤਾ YouTube ਦੇ ਚੈਨਲ ਬਾਈ ਸੁਖਰਾਜ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜਿਹੜੇ ਅੱਜ ਸਾਡੀ ਵੀਡੀਓ ਕਰਨ ਲਈ ਪਹੁੰਚੇ ਆ। ਅੱਜ ਅਸੀਂ ਬੈਠੇ ਸੀ ਹਾਈਵੇ ਆ ਰੈਸਟੋਰੈਂਟ ਦੇ ਵਿੱਚ, ਬਹੁਤ ਬਹੁਤ ਧੰਨਵਾਦ।
ਬਾਈ ਜੀ, ਕਾਹਦੀ ਖੁਸ਼ੀ 'ਚ ਪਾਰਟੀ ਕੀਤੀ ਅੱਜ ਆਪਾਂ?
ਅੱਜ ਬਾਈ ਵੈਸੇ ਹੀ ਇੰਜੋਏ ਕੀਤਾ, ਆਪਣੇ ਭਰਾ ਸਾਰੇ ਇਕੱਠੇ ਹੋਏ ਸੀਗੇ, ਇਹ ਕਹਿੰਦੇ ਪਾਰਟੀ ਕਰਨੀ ਆ, ਆਪਾਂ ਇੱਥੇ ਬੈਠ ਗਏ ਆ।
ਬਾਈ ਜੀ ਸਤਿ ਸ੍ਰੀ ਅਕਾਲ।
ਹਾਂਜੀ।
ਦੀਪ ਸਿੰਘ ਵਾਲੀ ਮੰਡੀ ਤੋਂ ਆਪਣੀ ਖੁਸ਼ੀ ਹੈ ਜੀ।
ਹਾਂਜੀ।
ਉਹਨਾਂ ਨੇ ਬਹੁਤ ਵਧੀਆ ਆਪਣਾ ਸਤਿਕਾਰ ਕੀਤਾ ਬਾਈ ਜੀ, ਸਾਨੂੰ ਉੱਥੋਂ ਖੁਸ਼ੀ ਮਿਲੀ ਅੱਜ।
ਆਹ ਗੱਲ।
ਇਹ ਚੱਲ ਐ ਨਹੀਂ ਹੁੰਦਾ ਕਿ ਆਪਾਂ ਮਾਇਆ ਦੇ ਭੁੱਖੇ ਆ, ਉੱਥੋਂ ਆਪਾਂ ਨੂੰ ਸਤਿਕਾਰ ਮਿਲਿਆ, ਅੱਜ ਨੂੰ ਸਾਨੂੰ ਖੁਸ਼ੀ ਮਿਲੀ, ਤਾਂ ਕਰਕੇ ਅਸੀਂ ਇੱਥੇ ਪ੍ਰੋਗਰਾਮ ਪਾਰਟੀ ਰੱਖੀ ਸੀ।
ਤੇ ਵਿਆਹ ਜਿੰਨਾ ਚਾਅ ਸੀ ਅੱਜ, ਤੇ ਇਦੋਂ ਅੱਗੇ ਬੋਲਣਗੇ ਪਵਨ ਬਾਂਦਰ ਜੀ।
ਵਿਆਹ ਜਿੰਨਾ ਚਾਅ।
ਚਾਅ ਦੀਆਂ ਬਾਈ ਕਿਹੜੀਆਂ ਗੱਲਾਂ ਕਰਦਾ ਯਾਰ, ਮਹਾਰਾਜ ਦੀ ਨਿਗਾਹ ਸਿੱਧੀ ਚਾਹੀਦੀ ਆ, ਆਪਾਂ ਕੌਣ ਆ ਚਾਅ ਕਰਨ ਵਾਲੇ, ਠੀਕ ਆ। ਜੇ ਉਹਦੀ ਨਿਗਾਹ ਸਿੱਧੀ ਆ, ਉਹਦੀ ਰਜ਼ਾ ਹੈਗੀ ਆ, ਤਾਂ ਆਪਾਂ ਕਾਮਯਾਬ ਹੋਣ ਲੱਗੇ ਆ। ਬਾਕੀ ਬਾਈ ਵਪਾਰੀ ਵੀਰਾਂ ਦਾ, ਬੱਕਰੀ ਪਾਲਕ ਵੀਰਾਂ ਦਾ, ਜਿਹੜੇ ਵੀ ਕੋਈ ਖਰੀਦਦਾਰ ਵੀਰ ਆਉਂਦੇ ਆ, ਉਹਨਾਂ ਦਾ ਬਹੁਤ ਸਹਿਯੋਗ ਆ ਆਪਣੀ ਮੰਡੀ ਨੂੰ, ਯਾਨੀ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਵਸੀ ਹੋਈ ਆ ਸੂਰੇ ਵਾਲਾ ਬੱਕਰਾ ਮੰਡੀ। ਬਹੁਤ ਵਧੀਆ ਆਪਣੀ ਸੂਰੇ ਵਾਲਾ ਬੱਕਰਾ ਮੰਡੀ ਦਾ ਬਾਈ ਜੀ ਲੋਕਾਂ ਦੇ ਦਿਲਾਂ ਵਿੱਚ ਵਸੀ ਹੋਈ ਆ। ਅੱਜ ਅਸੀਂ ਪਹੁੰਚੇ ਸੀ ਦੀਪ ਸਿੰਘ ਵਾਲਾ ਬੱਕਰਾ ਮੰਡੀ। ਬਾਈ ਬੱਕਰੀ ਮੰਡੀ ਦੇ ਓਨਰਾਂ ਨੇ ਸਾਡਾ ਬਹੁਤ ਵਧੀਆ ਸਹਿਯੋਗ ਦਿੱਤਾ, ਬਹੁਤ ਵਧੀਆ ਸਾਡਾ ਮਾਨ ਸਨਮਾਨ ਕੀਤਾ ਤੇ ਬਹੁਤ ਵਧੀਆ ਸੌਦੇ ਹੋਏ ਉੱਥੇ, ਬਹੁਤ ਵਧੀਆ ਮਾਲ ਪਹੁੰਚਿਆ। ਤੇ ਸਾਰੇ ਵੀਰ ਭਰਾ ਵੱਧ ਤੋਂ ਵੱਧ ਦੀਪ ਸਿੰਘ ਵਾਲਾ ਬੱਕਰਾ ਮੰਡੀ ਤੇ ਪਹੁੰਚੇ ਕਰੋ, ਬਹੁਤ ਵਧੀਆ ਕਮੇਟੀ ਦਾ ਸੁਭਾਅ ਤੇ ਬਹੁਤ ਵਧੀਆ ਮਾਲ ਪਹੁੰਚਦਾ। ਜੇ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਆ ਉੱਥੇ ਆਪਣਾ ਦੀਪ ਸਿੰਘ ਵਾਲਾ ਬੱਕਰਾ ਮੰਡੀ ਦੇ ਵਿੱਚ, ਆਪਾਂ ਸੂਰੇ ਵਾਲਾ ਬੱਕਰਾ ਮੰਡੀ ਦੇ ਅੰਦਰ ਮੈਂ ਬਾਈ ਪਵਨ ਬਾਂਦਰ ਤੇ ਬਾਈ ਕਾਲਾ ਬਾਂਦਰ ਬੈਠੇ ਆਂਗੇ। ਜੇ ਦੀਪ ਸਿੰਘ ਵਾਲਾ ਬੱਕਰਾ ਮੰਡੀ ਦੇ ਵਿੱਚ ਕੋਈ ਵੀ ਤੁਹਾਨੂੰ ਕਮੀ ਲੱਗਦੀ ਆ ਤਾਂ ਬਾਈ ਸਾਨੂੰ ਇੱਕ ਵਾਰੀ ਫੋਨ ਜ਼ਰੂਰ ਕਰਿਓ, ਅਸੀਂ ਤੁਹਾਡਾ ਮਸਲਾ ਹੱਲ ਕਰਕੇ ਦੇਵਾਂਗੇ ਉੱਥੇ ਵੀ।
ਠੀਕ ਹੈ ਜੀ।
ਮੰਡੀਆਂ ਨੇੜੇ ਨੇੜੇ ਬਹੁਤ ਲੱਗਦੀਆਂ, ਚਲ ਬਾਈ ਦੀ ਗੱਲ ਅੱਧ ਚਾ ਮੰਡੀਆਂ ਨੇੜੇ ਨੇੜੇ ਬਹੁਤ ਲੱਗਦੀਆਂ, ਪਹਿਲੇ ਨੰਬਰ ਤੇ ਮੰਡੀ ਆ ਰਹੀ ਆਪਣੀ ਸੂਰੇ ਵਾਲੇ ਮੰਡੀ ਤੇ, ਠੀਕ ਹੈ ਜੀ।
ਸਹੀ ਆ। ਹਾਂਜੀ ਹਾਂਜੀ,
ਅਸੀਂ ਹੋਰ ਵੀ ਗਏ, ਅੱਜ ਦੀਪ ਸਿੰਘ ਵਾਲੇ ਵੀ ਗਏ ਸੀਗੇ, ਉੱਥੋਂ ਵੀ ਸਾਨੂੰ ਬਹੁਤ ਖੁਸ਼ੀ ਮਿਲੀ ਆ।
ਸਹੀ ਆ।
ਆਪਾਂ ਤਾਂ ਇਹ ਗੱਲ ਆਨੇ ਯਾਰ ਭਰਾ ਆਪਣੇ ਜੁੜਨ ਵੀ ਵੱਧ ਤੋਂ ਵੱਧ ਕਿੱਤਾ ਹੋਵੇ।
ਬਾਈ ਜੀ, ਜਿਹੜੇ ਵੀਰ ਵਪਾਰੀ ਆ ਜਾਂ ਕੋਈ ਬੱਕਰੀ ਪਾਲਕ ਆ, ਉਹ ਮੰਡੀਆਂ ਨਾਲ ਜੁੜੇ ਆ, ਜਿਹੜੇ ਕੋਈ ਚੰਗੀ ਦੇਖ ਰੇਖ ਰਾਹੀਂ ਮੰਡੀ ਚਲਾਉਂਦੇ ਆ, ਅਗਲਾ ਉੱਥੇ ਜਾਊਗਾ।
ਹਾਂਜੀ ਬਾਈ ਜੀ, ਪਤਾ ਗੱਲ ਕੀ ਆ, ਹੁਣ ਵੇਲੇ ਟਾਈਮ ਕਿਹੜਾ ਹੋ ਗਿਆ, ਠੀਕ
ਬਾਈ ਜੀ ਪਹਿਲੀ ਗੱਲ ਤਾਂ ਪਹਿਲੀ
ਹਾਂਜੀ,
ਹੈ ਜੀ। ਵੀ ਕੋਈ ਇਹ ਸਾਨੂੰ ਸ਼ੌਕ ਤਾਂ ਹੈ ਨਹੀਂ ਵੀ ਇੱਥੇ ਬਹਿ ਗਏ ਜਾਂ ਉੱਥੇ ਬਹਿ ਗਏ, ਅੱਜ ਤਾਂ ਅਸੀਂ ਕੁਦਰਤੀ ਬਹਿ ਗਏ, ਉਹ ਸਾਡੇ ਕੋਲ ਇੱਕ ਮਿੰਟ ਦਾ ਟਾਈਮ ਹੈ ਨਹੀਂ।
ਸਹੀ ਆ, ਬਿਲਕੁਲ ਸਹੀ ਗੱਲ।
ਵਧੀਆ ਕੰਮ ਹੈਗਾ, ਨਾ ਸਾਡੇ ਭਰਾ ਕੋਲ ਟਾਈਮ ਨਾ ਤੁਹਾਡੇ ਕੋਲ ਟਾਈਮ, ਕਿਸੇ ਕੋਲ ਟਾਈਮ ਹੈ ਨਹੀਂ ਇੰਨਾ, ਠੀਕ ਹੈ ਜੀ।
ਹੂੰ।
ਚੱਲ ਸਾਨੂੰ ਖੁਸ਼ੀ ਅੱਜ ਅਸੀਂ ਭਰਾ ਬਹਿ ਗਏ, ਤੇ ਵੱਧ ਤੋਂ ਵੱਧ ਬਾਈ ਜੀ ਖਿੱਚ ਕਰਿਆ ਕਰੋ ਕੰਮ ਦੀ, ਬੱਕਰੀ ਵਾਲੇ ਮੇਲੇ ਤੇ ਆਣ ਕੇ ਸੂਰੇ ਵਾਲੇ ਮੰਡੀ ਤੇ ਵੱਧ ਤੋਂ ਵੱਧ ਪਹੁੰਚਿਆ ਕਰੋ ਬਾਈ।
ਆਏ ਸੋਮਵਾਰ ਦੀਪ ਸਿੰਘ ਵਾਲੀ ਮੰਡੀ ਤੇ ਪਹੁੰਚਣਾ ਵੀਰ ਜੀ, ਸਾਰਿਆਂ ਨੂੰ ਬੇਨਤੀ ਹੈ ਜੀ। ਉਹਨਾਂ ਨੇ ਵੀ ਬਹੁਤ ਬੰਦੇ ਮਾਣਦਾਰ ਆ।
ਬਾਕੀ ਬਾਈ ਜੀ ਆਏ ਆ, ਜਿੰਨੇ ਵੀ ਆਪਣੇ ਹੈਗੇ ਜ਼ਿਮੀਂਦਾਰ ਭਰਾ, ਉਹ ਪਤਾ ਕਿਸ ਗੱਲ ਤੋਂ ਬੱਕਰੀ ਪਾਲਕ ਧੰਦੇ ਵਿੱਚ ਨਹੀਂ ਆਉਣਾ ਚਾਹੁੰਦੇ? ਉਹ ਕਹਿ ਦਿੰਦੇ ਯਾਰ ਬੱਕਰੀਆਂ ਵਾਲਾ, ਕਹਿੰਦੇ ਆ ਸਾਨੂੰ ਪਿੰਡ ਦੇ ਵਿੱਚ ਸਾਨੂੰ ਆਏ ਕਹਿੰਦੇ ਨੇ ਬੱਕਰੀਆਂ ਰੱਖ ਲਈਆਂ। ਬਾਈ ਜੀ ਮੈਂ ਖੁਦ ਜ਼ਿਮੀਂਦਾਰ ਹਾਂ, ਮੇਰੇ ਘਰੇ ਬੱਕਰੀਆਂ।